ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਮਿੰਨੀ ਸੈਕਟਰੀਏਟ ਰੋਡ ਦੇ ਉੱਪਰ ਇੱਕ ਘਰ ਦੇ ਅੰਦਰ ਟਾਵਰ ਲਗਾਉਣ ਨੂੰ ਲੈ ਕੇ ਮਹੱਲਾ ਵਾਸੀਆਂ ਨੇ ਜਤਾਇਆ ਵਿਰੋਧ। ਮੌਕੇ ਤੋਂ ਇੱਕ ਵਾਰ ਰੁਕਵਾਇਆ ਗਿਆ ਕੰਮ। ਇਲਾਕੇ ਦੇ ਕੌਂਸਲਰ ਦੀ ਮੌਜੂਦਗੀ ਦੇ ਵਿੱਚ ਲੋਕਾਂ ਨੇ ਇਸ ਦਾ ਵਿਰੋਧ ਜਤਾਇਆ ਅਤੇ ਕਿਹਾ ਕਿ ਕਿਸੇ ਵੀ ਹਾਲ ਦੇ ਵਿੱਚ ਇਸ ਟਾਵਰ ਨੂੰ ਇਲਾਕੇ ਦੇ ਵਿੱਚ ਨਹੀਂ ਲੱਗਣ ਦਿੱਤਾ ਜਾਵੇਗਾ। ਦੂਜੇ ਪਾਸੇ ਭਾਰੀ ਗਿਣਤੀ ਦੇ ਵਿੱਚ ਇਕੱਠੇ ਹੋਏ ਮਹੱਲਾ ਨਿਵਾਸੀਆਂ ਨੇ ਦੱਸਿਆ ਕਿ ਇਸ ਦੇ ਨਾਲ ਕਈ ਤਰ੍ਹਾਂ ਦੇ ਇਲਾਕੇ ਦੇ ਵਿੱਚ ਨੁਕਸਾਨ ਹੋਣਗੇ ਅਤੇ ਰਿਹਾਇਸ਼ੀ ਇਲਾਕਾ ਹੋਣ ਕਰਕੇ ਇਹ ਕਾਫੀ ਨੁਕਸਾਨਦਾਇਕ ਸਾਬਤ ਹੋਵੇਗਾ। ਦੂਜੇ ਪਾਸੇ ਟਾਵਰ ਲਗਵਾਉਣ ਵਾਲੇ ਵਿਅਕਤੀ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਮੁਹੱਲੇ ਦੇ ਨਾਲ ਸਹਿਮਤ ਹੈ ਅਤੇ ਫਿਲਹਾਲ ਇੱਕ ਵਾਰ ਕੰਮ ਨੂੰ ਰੋਕਿਆ ਗਿਆ ਹੈ। ਕੀ ਕਹਿੰਦੇ ਨੇ ਮੁਹੱਲਾ ਵਾਸੀ, ਸੁਣਵਾਉਂਦੇ ਹਾਂ ਤੁਹਾਨੂੰ ਮੌਕੇ ਤੇ ਮੌਜੂਦ ਇਲਾਕਾ ਨਿਵਾਸੀ ਅਤੇ ਕੌਂਸਲਰ ਸਾਹਿਬ ਦੀ ਹੀ ਜ਼ੁਬਾਨੀ।
ਇਹ ਜਿਹੜੇ ਬਲਵੀਰ ਸਿੰਘ ਵੀਰਾ ਸੀ, ਆਪਣੇ ਘਰੇ ਟਾਵਰ ਦਾ ਪ੍ਰੋਗ ਕਰੀ ਜਾਂਦੇ ਸੀ, ਆਪਣਾ ਟਾਵਰ ਲੱਗਣ ਦੇ ਥਾਂ ਬਣਾਈ ਜਾਂਦੇ ਸੀਗੇ, ਕਰੀ ਬਣੀ ਜਾਂਦਾ ਸੀਗਾ। ਤੇ ਆਪਣੇ ਮੈਂਬਰ ਸਾਰੇ ਗਲੀ ਨੰਬਰ 9 ਸੀ ਦੇ ਸਾਰੇ ਵਧੀਆ ਵਧੀਆ ਆਪਣੇ ਜਿਹੜੇ ਮੈਂਬਰ ਇਕੱਠੇ ਹੋਏ ਆ ਤੇ ਇਹਨਾਂ ਦਾ ਟਾਵਰ ਇੱਕ ਵਾਰ ਲਗਵਾਉਣ ਦਾ ਕੰਮ ਕੀਤਾ ਸੀ ਆਪਾਂ ਨੇ। ਤੇ ਆਪਾਂ ਇੱਕ ਵਾਰੀ ਆ ਕੇ ਸਾਰੇ ਨੇ ਮਿਲ ਕੇ ਰਿਕੁਐਸਟ ਕੀਤੀ ਇਹਨਾਂ ਨੂੰ, ਇਹ ਪਹਿਲੀ ਰਿਕੁਐਸਟ ਹੀ ਮੰਨ ਗਏ ਆ ਵੀ ਇਹ ਟਾਵਰ ਦਾ ਕੰਮ ਅਸੀਂ ਇੱਥੇ ਹੀ ਬੰਦ ਕਰਾਤਾ, ਜੇ ਕੋਈ ਨੁਕਸਾਨ ਹੋਇਆ ਚਲੋ ਕੋਈ ਗੱਲ ਨਹੀਂ। ਬਲਵੀਰ ਸਿੰਘ
ਹਾਨੀਕਾਰਕ ਹੋ ਸਕਦਾ ਹੈ ਮਹੱਲੇ ਵਾਸਤੇ?
ਹਾਨੀਕਾਰਕ ਹੈ ਹੀ ਆ, ਆਫਰਾਂ ਤਕਰੀਬਨ ਜਿਨ੍ਹਾਂ ਨੂੰ ਪਲਾਟ ਹੈਗੇ ਸਾਰਿਆਂ ਨੂੰ ਆਫਰਾਂ ਆਈਆਂ ਹੈਗੀਆਂ, ਲਵਾ ਤਾਂ ਹਰ ਕੋਈ ਸਕਦਾ ਸੀ, ਪਰ ਆਲਾ ਹਰ ਕੋਈ ਆਲੇ ਮਹੱਲੇ ਬਾਰੇ ਸੋਚ ਕੇ ਵੀ ਇਹ ਬੱਚਿਆਂ ਨੂੰ ਨੁਕਸਾਨ ਹੈ, ਟਾਵਰਾਂ ਦਾ ਨੁਕਸਾਨ, ਆਪਾਂ ਨੂੰ ਪਤਾ ਹੀ ਆ ਜਾਨਵਰ ਵਗੈਰਾ ਵੈਸੇ ਹੀ ਖਤਮ ਹੋ ਗਏ ਆ ਤੇ ਇਹਦਾ ਨੁਕਸਾਨ ਹੀ ਆ ਕੁੱਲ ਮਿਲਾ ਕੇ। ਤੇ ਵੈਸੇ ਉਹ ਪਹਿਲੀ ਰਿਕੁਐਸਟ ਹੀ ਮੰਨ ਗਏ, ਆਪਾਂ ਨੂੰ ਲੋੜ ਹੀ ਨਹੀਂ ਫਿਰ, ਠੀਕ ਹੈ। ਵੈਸੇ ਅਸੀਂ ਡੀਸੀ ਸਾਹਿਬ ਕੋਲ ਜਾਣਾ ਸੀਗਾ ਤੇ ਹੁਣ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ, ਠੀਕ ਹੈ। ਇਹਨਾਂ ਕੰਮ ਜਿਹੜਾ ਹੈਗਾ ਇਹਨਾਂ ਨੇ ਰੁਕਵਾਤਾ ਹੋਵੇ ਸਾਰਿਆਂ ਦੀ ਸਹਿਮਤੀ ਨਾਲ, ਹਾਂਜੀ, ਸਾਰਿਆਂ ਦੀ ਸਹਿਮਤੀ ਨਾਲ।
ਸਾਰਿਆਂ ਸਹਿਮਤੀ ਨਾਲ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ ਤੇ ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ। ਇਹ ਸਾਰੇ ਮੋਤਬਰ ਪੰਚਾਇਤ ਅੱਜ ਇਕੱਠੀ ਹੋਈ ਸੀਗੀ। ਸਾਡੇ ਬਲਵੀਰ ਵੀਰਾ ਜੀ ਆਪਦੇ ਆਪਦੇ ਬਾੜੇ ਦੇ ਵਿੱਚ ਟਾਵਰ ਲਾ ਰਹੇ ਸੀਗੇ, ਆਪਣਾ ਏਅਰਟੈਲ ਕੰਪਨੀ ਦਾ ਕਹਿ ਰਹੇ ਆ, ਪਰ ਅਸੀਂ ਸਾਰੇ ਮੋਤਬਰ ਬੰਦੇ ਇਹਨਾਂ ਕੋਲ ਰਿਕੁਐਸਟ ਲੈ ਕੇ ਆਏ ਸੀਗੇ ਵੀ ਯਾਰ ਐਂ ਕਰਕੇ ਯਾਰ ਤੁਸੀਂ ਯਾਰ ਟਾਵਰ ਨਾ ਲਾਓ, ਟਾਵਰ ਦੇ ਨਾਲ ਮਹੱਲੇ ਦੇ ਵਿੱਚ ਨੁਕਸਾਨ ਹੋਊਗਾ, ਕੋਈ ਬਿਮਾਰੀਆਂ ਫੈਲਣ ਦਾ ਚਾਂਸ ਰਹਿੰਦੇ ਨੇ, ਹੋਰ ਰਹਿੰਦੇ ਨੇ। ਇਹਨਾਂ ਨੇ ਸਾਡੇ ਸਾਰੀ ਪੰਚਾਇਤ ਨੂੰ ਦੇਖ ਕੇ ਆਉਣ ਸਾਰ ਹੀ ਕਹਿਤਾ ਬਲਵੀਰ ਵੀਰਾ ਜੀ ਨੇ ਵੀ ਜੇ ਤੁਸੀਂ ਯਾਰ ਮੈਨੂੰ ਤੁਸੀਂ ਸਾਰੀ ਮਹੱਲਾ ਕਹੀ ਜਾਂਦੇ ਹੋ, ਮੈਂ ਟਾਵਰ ਨਹੀਂ ਲਾਉਂਦਾ, ਕਹਿੰਦਾ ਲੈ। ਮੈਂ ਹੁਣੀ ਕੰਪਨੀ ਵਾਲਿਆਂ ਨੂੰ ਕਹਿ ਦੇਣਾ ਵੀ ਮੇਰਾ ਟਾਵਰ ਇੱਥੋਂ ਬੰਦ ਕਰ ਦਿਓ। ਅਸੀਂ ਬਲਵੀਰ ਵੀਰਾ ਜੀ ਦਾ ਇਸ ਗੱਲ ਤੇ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪੰਚਾਇਤ ਦੀ ਵੀ ਪੰਚਾਇਤ ਨੂੰ ਦੇਖਣ ਸਾਰ ਹੀ ਇਹਨਾਂ ਨੇ ਕਹਿਤਾ ਵੀ ਯਾਰ ਲੋੜ ਹੀ ਨਹੀਂ ਸੀ, ਤੁਸੀਂ ਮੇਰੇ ਕੋਲ ਦੋ ਚਾਰ ਬੰਦੇ ਹੀ ਆ ਜਾਂਦੇ ਤਾਂ ਮੈਂ ਯਾਰ ਤੁਹਾਨੂੰ ਜਵਾਬ ਨਹੀਂ ਦਿੰਦਾ ਸੀ। ਮੈਂ ਸਾਰਾ ਮਹੱਲੇ ਦੇ ਨਾਲ ਹਾਂ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਫਿਲਹਾਲ ਕੰਮ ਰੁਕਵਾਇਆ, ਬੰਦ ਕਰਾਇਆ?
ਨਹੀਂ, ਕੰਮ ਇਹਨਾਂ ਨੇ ਆਪ ਹੀ ਬੰਦ ਕਰਵਾਤਾ ਬਲਵੀਰ ਵੀਰਾ ਜੀ ਨੇ। ਜਦੋਂ ਪੰਚਾਇਤ ਨੂੰ ਦੇਖਿਆ ਇਹਨਾਂ ਨੇ ਕੰਮ ਹੀ ਬੰਦ ਕਰਾਤਾ। ਇਹਨਾਂ ਨੇ ਕਹਿਤਾ ਵੀ ਕੋਈ ਯਾਰ ਆਪਾਂ ਟਾਵਰ ਲੱਗਣੀ ਲਵਾਉਂਦੇ ਹੀ ਨਹੀਂ ਕਹਿੰਦੇ ਜੀ। ਅਸੀਂ ਇਹਨਾਂ ਦਾ ਇਸ ਗੱਲ ਤੇ ਧੰਨਵਾਦ ਕਰਦੇ ਹਾਂ। ਨਹੀਂ ਲੱਗੇਗਾ ਜੀ।
ਕਿਹੜਾ ਮਹੱਲਾ ਜੀ?
ਇਹ ਪੂਜਾ ਵਾਲਾ ਮਹੱਲਾ ਹੈ। ਇਹ ਗਲੀ ਨੰਬਰ 9C 9 number ਗਲੀ ਵੱਜਦੀ ਹੈ, ਭਲੇਰੀਆਂ ਵਾਲੀ ਗਲੀ 9C ਤੇ ਰਿਹਾਇਸ਼ੀ ਏਰੀਆ ਜੀ।
ਰਿਹਾਇਸ਼ੀ ਏਰੀਆ ਸੀ ਸਾਰਾ? ਲੋਕ ਆਏ ਆ।
ਕੀ ਕਹਿਣਾ ਇਹਦੇ ਬਾਰੇ?
ਤੇ ਕੰਪਨੀ ਨਾਲ ਸਾਡਾ ਐਗਰੀਮੈਂਟ ਹੋਇਆ ਸੀਗਾ ਟਾਵਰ ਲਾਉਣ ਦਾ, ਤੇ ਮਹੱਲੇ ਵਾਲੇ ਇਤਰਾਜ਼ ਕਰਦੇ ਨੇ। ਅਗਰ ਮਹੱਲੇ ਵਾਲੇ ਇਤਰਾਜ਼ ਕਰਦੇ ਆ ਤਾਂ ਫਿਰ ਇਤਰਾਜ਼ ਹੀ ਆ।
ਨਹੀਂ, ਤੁਹਾਡਾ ਤਾਂ ਫਿਰ ਨੁਕਸਾਨ ਕਾਫੀ ਹੋਣਾ ਇਸ ਹਿਸਾਬ ਨਾਲ ਜੇ।
ਨੁਕਸਾਨ ਤਾਂ ਹੁਣ ਹੋਊਗਾ ਹੀ, ਨੁਕਸਾਨ ਤਾਂ ਹੈਗਾ ਹੀ ਇਹਦੇ 'ਚ।
ਪਰ ਮਹੱਲੇ ਦੇ ਨਾਲ, ਕਿਉਂਕਿ ਸਿਕਿਉਰਿਟੀ ਵਗੈਰਾ ਵੀ ਤੁਸੀਂ ਸਾਰਾ ਕੁਝ ਪੇ ਕੀਤਾ ਹੋਣਾ ਇਹਦਾ ਪਹਿਲਾਂ।
ਉਹ ਮਹੱਲੇ ਨਾਲ ਤਾਂ ਹੁਣ ਹੈਗਾ ਹੀ ਆ, ਫਿਰ ਮਹੱਲੇ ਨਾਲ ਹੀ ਆ। ਨੁਕਸਾਨ ਤਾਂ ਹੁਣ ਹੋਇਆ ਹੀ ਆ ਜਿਹੜਾ ਹੋਇਆ।
ਹੁਣ ਨਹੀਂ ਲਵਾਓਗੇ ਟਾਵਰ?
ਹੈ ਜੀ?
ਮਹੱਲੇ 'ਚ ਨਹੀਂ ਲੱਗੇਗਾ ਟਾਵਰ?
ਮਹੱਲੇ ਵਾਲੇ ਨਹੀਂ ਲੱਗਣ ਦੇਣਗੇ ਤਾਂ ਨਾ ਲੱਗੂਗਾ।
ਨਹੀਂ, ਉਹ ਕਹਿ ਰਹੇ ਆ ਵੀ ਇਹ ਕੰਮ ਰੋਕਤਾ ਹੈਗਾ, ਬੰਦ ਕਰਾਤਾ ਇੱਥੇ।
ਕੇਰਾਂ ਤਾਂ ਮਹੱਲੇ ਨੇ ਮੈਂ ਰੋਕਿਆ ਤਾਂ ਫਿਰ ਰੁਕੂਗਾ ਹੀ।
ਕੀ ਨਾਮ ਹੈ ਤੁਹਾਡਾ?
ਬਲਵੀਰ ਸਿੰਘ ਵੀਰਾ।